ਸਤਿ ਸ਼੍ਰੀ ਅਕਾਲ, ਕਾਪੀ ਟੂ ਆਲ, ਕੀ ਹਾਲ ਚਾਲ? ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਤੇ ਬਾਰ-ਬਾਰ ਤੁਹਾਨੂੰ ਇਹੀ ਕਹਿਣਾ ਪੈਂਦਾ ਵੀ ਵਲੌਗ ਜਿੰਨੇ ਕੁ ਵੀ ਦੇਖਦੇ ਹੋ, please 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 channel subscribe ਕਰ ਦਿਆ ਕਰੋ। ਤੇ ਅੱਜ ਹੈਗਾ ਜੀ, ਰਾਤ ਅਸੀਂ ਜਾ ਕੇ ਆਏ ਆ ਫੰਕਸ਼ਨ ਤੇ, ਅੱਜ ਬਰਾਤ ਆ ਗਈ, ਰਾਤ ਜਾਗੋ ਸੀ। ਬੱਚੇ ਅਜੇ ਨਹਾ ਰਹੇ ਨੇ, ਤਿਆਰ ਹੋਵਾਂਗੇ ਹੌਲੀ ਹੌਲੀ, ਅਜੇ ਬਹੁਤ ਟਾਈਮ ਪਿਆ ਸਾਡੇ ਕੋਲ। ਤੇ ਅੱਜ ਤੁਹਾਨੂੰ ਲੈ ਕੇ ਚੱਲਾਂਗੇ ਵਿਆਹ ਤੇ, ਵਿਆਹ ਖਵਾਉਣ ਚੱਲਾਂਗੇ।
ਦੁਬਾਰਾ ਦੁਬਾਰਾ ਕੱਲ ਵੀ ਤਾਂ ਗਏ ਸੀ।
ਕੱਲ ਵੀ ਗਏ ਸੀ, ਅੱਜ ਫੇਰ ਜਾਵਾਂਗੇ।
ਹਾਂਜੀ, ਮੈਂ ਇਹ ਸੋਚ ਰਹੀ ਹਾਂ ਜਾਂ ਪੁੱਛ ਰਹੀ ਹਾਂ ਜਾਂ ਦੱਸ ਰਹੀ ਹਾਂ ਵੀ ਮੈਂ ਕੀ ਪਾਵਾਂ, ਮੈਂ ਸੂਟ ਪਾਵਾਂ ਕਿ ਲਹਿੰਗਾ ਪਾਵਾਂ, ਦੱਸੋ ਮੈਨੂੰ।
ਮੇਰੇ ਵੱਲੋਂ ਤਾਂ ਕੁਝ ਵੀ ਪਾ ਲਓ, ਕੋਈ ਚੱਕਰ ਨਹੀਂ ਹੈਗਾ, ਤੇ ਸਿਆਪਾ ਨਾ ਪਾਇਓ ਬਸ।
अरे बाप रे, ये तो धोती खोल रहा है।
ਸਿਆਪਾ ਕਿਉਂ ਪਾਣਾ, ਮੇਰੇ ਕੋਲੇ ਦੋ ਦੋ ਆਪਸ਼ਨਾਂ ਹੈਗੀਆਂ ਨੇ ਨਾ, ਦੇਖੋ
ਚਲੋ ਹੁਣ ਸਾਰੀਆਂ ਆਪਸ਼ਨ ਦੇ ਵਿੱਚੋਂ ਇਹ ਦੋ ਆਪਸ਼ਨਸ ਸ਼ਾਰਟ ਲਿਸਟ ਕੀਤੀਆਂ ਨੇ ਅਸੀਂ, ਠੀਕ ਹੈ।
ਵੀ ਸੂਟ ਪਾਇਆ ਜਾਵੇ ਜਾਂ ਲਹਿੰਗਾ ਪਾਇਆ ਜਾਵੇ ਮੋਰਾਂ ਵਾਲਾ।
ਹਾਂ, ਇਹਦਾ ਆਲਰੇਡੀ ਅਪਰ ਇਹਨੇ ਵੀਅਰ ਕਰ ਲਿਆ। ਸ਼ੁਕਰ ਹੈ ਬਾਈ, ਫਾਈਨਲੀ ਅਸੀਂ ਰੈਡੀ ਹੋ ਗਏ। ਅਸੀਂ ਦਾ ਮਤਲਬ ਸਾਰੇ, ਕਿਉਂਕਿ ਇਕੱਲੇ ਮੈਡਮ ਜੀ ਨੂੰ ਬਲੇਮ ਨਹੀਂ ਕਰ ਸਕਦੇ, ਡਰ ਵੀ ਲੱਗਦਾ ਹਨਾ।
ਮੈਂ ਵੀ ਤਿਆਰ ਹਾਂ।
ਸ਼ੁਕਰ ਆ,
ਸ਼ੁਕਰ ਹੈ।
ਮਤਲਬ ਅੱਜ ਥੋੜਾ ਜਿਹਾ ਨਾ ਉਲਝ ਜੇ ਗਿਆ ਸੀ ਕੰਮ।
ਉਹ ਇੰਨਾ ਕੁ ਤਾਂ ਨਾ ਉਲਝ ਜਾਂਦਾ ਹੁੰਦਾ ਜਦੋਂ ਕਿਤੇ ਫੰਕਸ਼ਨ ਤੇ ਜਾਂਦੇ ਆ, ਕੱਪੜੇ ਕਿੱਥੇ ਨੇ, ਆਹ ਚੀਜ਼ ਕਿੱਥੇ ਆ, ਮੈਂ ਆਹ ਲਾਣਾ ਸੀ, ਮੈਂ ਆਹ ਪਾਣਾ ਸੀ, ਇਹ ਸਾਰਾ ਕੁਝ ਹੋ ਜਾਂਦਾ ਹੁੰਦਾ।
ਖੈਰ ਫਾਈਨਲੀ ਅਸੀਂ ਹੋ ਗਏ ਰੈਡੀ, ਜ਼ੈਨੂ ਵੀ ਹੋ ਗਿਆ ਰੈਡੀ। ਏ ਜ਼ੈਨੂ ਕਹਿੰਦਾ ਮੈਂ ਤਾਂ ਹੀਰੋ ਬਣ ਗਿਆ। ਜ਼ੈਨੂ ਚਲੋ ਜੀ, ਫਿਰ ਮਿਲਦੇ ਆਂ, ਫਿਰ ਚੱਲਦੇ ਆਂ ਆਪਾਂ ਇਕੱਠੇ, ਨਾਲ ਚੱਲਿਓ ਸਾਡੇ।
ਚਲੋ
ਨਹੀਂ ਤਾਂ ਇਹ ਵਿਚਾਰੇ ਸਾਰੀ ਦਿਹਾੜੀ ਐਂ ਬੈਠੇ ਰਹਿੰਦੇ ਵੀ ਹਾਂ ਪਾਉਣਗੇ ਪਾਉਣਗੇ ਪਾਉਣਗੇ।
ਆ ਜਾ।
ਜ਼ੈਨੂ ਹੋ ਗਿਆ ਤਿਆਰ, ਮੰਮੀ ਵੀ ਤਿਆਰ ਹੋ ਗਏ। ਤਾਂ ਬਾਈਕ ਚਲਾ ਰਿਹਾ ਆ। ਥੱਲੇ ਐਦਾਂ ਨਾ ਕਰੋ ਬੇਟਾ, ਕੱਪੜੇ ਖਰਾਬ ਹੋ ਜਾਣਗੇ।
ਚਲੋ
ਇੱਕਣ ਵੀ ਰੈਡੀ।
ਇੱਥੇ ਚਾਰ ਨੇ, ਹਜੇ ਤਿੰਨ ਆਏ ਨੇ।
ਤਿੰਨ ਨੇ ਆਪਣੇ ਕੋਲ ਜਿਹੜੇ ਦੁੱਧ ਪੀਂਦੀਆਂ ਨੇ ਨਾ, ਉਹ ਤਿੰਨ ਨੇ।
ਹਾਂ, ਪਰ ਹੈਗੇ ਚਾਰ ਨੇ। ਕਹਿੰਦਾ ਤੈਜੀ ਤੈਨੂੰ ਬੜਾ ਕਾਲਾ ਕੁੱਤਾ ਮਿਲ ਗਿਆ।
ਕਾਲਾ ਕੁੱਤਾ ਤਾਂ ਮਲ ਗਿਆ, ਕਦੋਂ ਦਾ ਮਲ ਗਿਆ ਉਹ ਤਾਂ ਕਾਲਾ ਕੁੱਤਾ ਤਾਂ।
ਉਹ।
ਲਓ ਜੀ, ਅਸੀਂ ਪਹੁੰਚ ਗਏ ਪੈਲਸ ਤੇ ਬਰਾਤ ਜਸਟ ਹੁਣੇ ਸਾਡੇ ਬਰਾਬਰ ਹੀ ਪਹੁੰਚੀ ਆ। ਅਸੀਂ ਬਿਲਕੁਲ ਬਰਾਤ ਦੇ ਬਰਾਬਰ ਹੀ ਪਹੁੰਚੇ ਆ ਤੇ ਅਸੀਂ ਆ ਗਏ ਅੰਦਰ।
ਹਜੇ ਕੁਝ ਖਾਦਾ ਪੀਤਾ ਨਹੀਂ ਪਰ ਹਜੇ ਐਂਟਰੀ ਕੀਤੀ ਹੈ।
ਅਜੇ ਹਾਂ, ਹੁਣ ਹੁਣ ਅਸੀਂ ਲਾਵਾਂਗੇ ਝੱਟ ਖਾਣ ਦੇ, ਠੀਕ ਹੈ ਨਾ? ਤੇ ਤੁਹਾਡਾ ਜੋ ਜੋ ਜੀ ਕਰਦਾ ਤੁਸੀਂ ਖਾਈ ਚੱਲਿਓ, ਸਾਨੂੰ ਨਾ ਪੁੱਛਿਓ, ਠੀਕ ਹੈ?
ਆ ਦੇਖ ਲਓ, ਲੱਗ ਗਈਆਂ, ਸ਼ੁਰੂ ਹੋ ਗਈਆਂ। ਆ ਦੇਖ ਦੇ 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 ਦੇ।
ਇਹ ਵੀ ਚਾਚੀ ਨੇ ਹਿੰਮਤ ਕੀਤੀ ਹੈਗੀ, ਰਸ਼ ਹੋ ਰਿਹਾ ਕਾਫੀ ਜ਼ਿਆਦਾ।
ਹੂੰ ਦੇਖ ਲਓ ਐਡੀ ਹਿੰਮਤ।
ਖਤਮ ਕਰਤਾ ਤੁਸੀਂ ਤਾਂ।
ਹੂੰ
ਉਧਰ ਲੱਗ ਰਹੀ ਹੈ ਝੱਟ ਤਾਂ। ਹਜੇ ਮੇਰੇ ਵੀ ਪਏ ਨੇ। ਹੋਰ ਲੈਣੀ ਆ? ਆ ਲੈ ਲਓ।
ਸਾਰਿਆਂ ਦੀ ਚੋਰੀਆਂ ਫੜਾਉਂਗਾ। ਆ ਦੇਖ, ਭਰ ਲਈ ਪਲੇਟ।
ਮੈਂ ਪਲੇਟ
ਉਹ ਮੈਂ ਮੇਰੇ ਕੋਲ ਕੋਈ ਪਲੇਟ ਨਹੀਂ ਹੈਗੀ, ਮੈਂ ਕੁਛ ਨਹੀਂ ਖਾ ਰਿਹਾ ਹੈਗਾ।
ਤੁਹਾਡੇ ਹਿੱਸੇਦਾਰੀ ਵਿੱਚ ਪਾਇਆ ਮੈਨੇ।
ਮੈਂ ਕੁਛ ਨਾ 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 ਮੈਂ ਕੁਛ ਨਹੀਂ ਖਾ ਰਿਹਾ ਹੈਗਾ, ਮੈਂ ਆਲਰੇਡੀ ਫੁੱਲ ਆ। ਇਹ ਸਾਰੀ ਪਲੇਟ ਇਹਨੇ ਆਪਦੇ ਵਾਸਤੇ ਭਰੀ ਆ। ਬੱਚੇ ਵੀ ਦੇਖ ਲਓ, ਥੋੜਾ ਜਿਹਾ ਖਾ ਰਹੇ ਆ, ਪਰ ਇਹ ਰੱਜਦੇ ਨੇ।
ਅੱਛਾ, ਫਿਰ ਹੁਣ ਨਾ ਕੈਮਰਾ ਔਨ ਹੀ ਰੱਖਿਓ, ਖਾਇਓ ਨਾ ਤੁਸੀਂ।
ਹਾਂ, ਨਹੀਂ ਖਾਂਦਾ, ਬਿਲਕੁਲ ਵੀ
अच्छा।
ਹਾਂ, ਹਨਾ
ਨਹੀਂ ਖਾਂਦਾ। ਉਹ ਦੇਖ ਲਓ, ਉਹ ਦੇਖ ਕਿੱਡੀ ਕਹਿ ਗਈ ਹੈ, ਕਿੱਡੀ ਪਲੇਟ ਭਰੀ ਹੈ।
ਕਿੰਨੀ ਕੁ ਹੈਗੀ ਆ, ਉਹ ਕਿੰਨਾ ਖਾਂਦੀ ਆ?
ਹਾਂ, ਐਡੀ ਕਹਿ ਗਈ ਹੈ, ਕਿੰਨਾ ਖਾਂਦੇ ਆ।
ਨਹੀਂ ਨਹੀਂ, ਵਿੱਚ ਤੁਹਾਡਾ ਵੀ ਹੈ। ਆਜੋ ਖਾ ਲਓ।
ਨਾ ਦੇਖੋ, ਹੁਣ ਖਾ ਪੀ ਲਿਆ ਅਸੀਂ, ਬ੍ਰੇਕਫਾਸਟ ਕਰ ਲਿਆ ਤੇ now it's time to photo shoot. ਇਸ ਕਰਕੇ ਹੁਣ ਬਾਹਰ ਆ ਗਏ ਅਸੀਂ। ਨਾਲੇ ਥੋੜਾ ਨਾ ਜੇ ਮੈਂ ਦੱਸਾਂ ਕਿ ਹਜਮ ਵੀ ਹੋ ਜਾਂਦਾ, ਇੰਟਰਪਸ਼ਨ ਵੀ ਬਹੁਤ ਆ ਅੰਦਰ।
ਹਜਮ ਹੋ ਜਾਂਦਾ ਜਿਹੜਾ ਖਾਧਾ।
ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਸਾਰਿਆਂ ਨੂੰ ਐ ਹੁੰਦਾ ਵੀ ਇਹ ਇਹ ਫੋਟੋ ਸ਼ੂਟ ਵਧੀਆ ਕਰਦੇ ਆ।
अच्छा, ठीक है।
ਕੀ ਖਾਧਾ ਹੁਣ ਤੁਸੀਂ?
ਖਾਈ ਜਾਂਦੇ ਆ, ਕਦੇ ਕੁਛ ਕਦੇ ਕੁਛ ਕਦੇ ਕੁਛ।
ਹਾਂ,
ਹੁਣ ਸਾਰਾ ਕੁਝ ਹਜਮ ਕਰਨ ਵਾਸਤੇ ਫਾਈਨਲੀ ਮੈਂ ਕਾਫੀ ਪੀ ਰਿਹਾ ਤਾਂ ਜੋ ਥੋੜਾ ਜਿਹਾ ਥੱਲੇ ਬਹਿ ਜਾਵੇ, ਫਿਰ ਲੰਚ ਕਰਨ ਦੇ ਯੋਗ ਹੋ ਜਾਈਏ।
ਰਿਪੀਟ।
ਤੇ ਦੂਜੀ ਗੱਲ ਇਹ ਆ ਵੀ ਸਾਰੇ ਖਾ ਪੀ ਕੇ ਰੱਜ ਕੇ ਸ਼ਾਂਤ ਜਿਹੇ ਹੋ ਕੇ ਬਹਿ ਗਏ। ਹੁਣ ਠੰਡੇ ਜਿਹੇ ਹੋ ਕੇ ਬੈਠੇ ਆ, ਦੇਖ ਲਓ ਸਾਰੇ ਸਾਰੇ ਘੁਮਾ ਦਿਓ, ਚੱਲ ਵੀ ਸਾਰੇ ਠੰਡੇ ਜਿਹੇ ਹੋ ਕੇ ਬਹਿ ਗਏ। ਹੁਣ ਕਿਸੇ 'ਚ ਹਿੰਮਤ ਨਹੀਂ ਹੈਗੀ ਬੜਾ ਫਿਰਨ ਫੁਰਨ ਦੀ, ਸਾਰੇ ਰੱਜੇ ਪੁੱਜੇ ਫਿਰਦੇ ਆ।
ਆਏ ਨੇ ਤਾਂ ਮੌਕਟੇਲ ਤੇ ਝੱਟ ਲੜ ਗਈ ਹੈ।
ਸ਼੍ਰੀਮਾਨ ਜੀ,
ਬੇਟਾ, ਗਲਾ ਖਰਾਬ ਹੋ ਗਿਆ ਨਾ, ਇਹਦੇ ਵਿੱਚ ਬਰਫ਼ ਏਦਾਂ ਹੀ ਪਾ ਰਹੇ ਨੇ। ਮੁੜ ਕੇ ਪੇਪਰ ਨੇ ਤੇਰੇ।
ਇਹ ਦੋ ਚਾਰ ਹੋਰ ਸਵਾਦ ਲੱਗਦੀ।
ਜਿੰਨਾ ਚਿਰ ਜਿੰਨਾ ਚਿਰ ਘਰ ਨਹੀਂ ਜਾਂਦਾ ਨਾ, ਇਹੀ ਪੀ ਜਾਊਗਾ।
कैसे कैसे लोग रहते हैं यार यहाँ पर।
ਬਹਿ ਜਾਓ ਇਹਨੂੰ, ਬਹਿ ਜਾਓ ਪੁੱਤ।
ਤੇ ਨੇ ਸੋਫੀਆਂ ਦੇ ਵਿਆਹ ਹਨਾ, ਗੇਮ ਹੀ ਖੇਡਣੀ ਹੈ ਵਿਆਹ ਚ ਆ ਕੇ।
ਐਂ ਤਾਂ ਇੱਕ ਨੱਚਣ ਦਾ ਨਹੀਂ ਹੁੰਦਾ।
ਹਾਂ,
ਖੜਦੀ ਨਹੀਂ। ਹਾਂ,
ਉਹ ਖੜ ਗਈ, ਇਹ ਜਿੱਤ ਗਏ ਡੈਜੀ। ਜ਼ੈਨੋ ਦੀ ਵਾਰੀ।
ਪ੍ਰੀ ਵੈਡਿੰਗ ਤਾਂ ਕਰਾਉਣੀ ਚਾਹੀਦੀ ਆ ਨਾ, ਯਾਦ ਰਹਿ ਜਾਂਦੀ ਆ ਵਧੀਆ।
ਗਾਣਾ ਆਂਦਾ ਨਹੀਂ।
ਮੇਰੀ ਮੇਰੀ ਮੇਰੀ
ਖੜੀ ਨਹੀਂ।
ਓਏ ਖੜ ਗਈ ਸੀ, ਇਹ ਖੜ ਗਈ ਖੜ ਗਈ ਖੜ ਗਈ ਖੜ ਗਈ ਖੜ ਗਈ।
ਬਸ ਇਹ ਆ ਦੇਖੋ ਕਲਾਈ। ਤੁਹਾਨੂੰ ਇੱਕ ਡੈਡਲੀ combination ਦਿਖਾਵਾਂ, ਡੈਡਲੀ, ਸਾਰਿਆਂ ਨਾਲੋਂ ਡੈਡਲੀ combination ਆ ਦੇਖੋ।
ਨਿਊਡਲ ਨਾਲ ਪਿਆਜ਼।
कैसे कैसे लोग रहते हैं यार यहाँ पर।
ਨਿਊਡਲ ਨਾਲ ਗੰਢੇ ਕੌਣ ਖਾਂਦਾ ਹੁੰਦਾ?
ਨਹੀਂ, ਮੈਨੂੰ ਐਸੀ ਮੈਂ ਰੋਟੀ ਪਾਉਂਗੀ, ਪਰ ਮੇਰਾ ਜੀ ਨਹੀਂ ਕੀਤਾ ਲੈਣ ਨੂੰ, ਪਾਣ ਨੂੰ।
ਹੁਣ ਖਾਓ ਨਿਊਡਲਾਂ ਨਾਲ ਗੰਢੇ।
ਮੈਂ ਤਾਂ ਪਹਿਲਾਂ ਹੀ ਰੱਜਿਆ ਪਿਆ ਦੱਸ।
ਉਹਦੇ ਹਾਂ, ਉਹ ਠੀਕ ਹੈ, ਉਹ ਫਰਾਈਡ ਰਾਈਸ ਨਾਲ ਮਨਚੂਰੀਅਨ ਲੈ ਕੇ ਆਇਆ ਪਾ ਕੇ, ਉਹ ਸਹੀ ਆ ਆਪਣੀ ਜਗ੍ਹਾ।
ਓ ਯਾਰ, ਮੈਂ ਉਲਝ ਗਈ ਜ਼ਿਆਦਾ ਸਮਾਨ ਦੇਖ ਕੇ।
ਕੀ ਹੋ ਗਿਆ?
ਮੈਂ ਜ਼ਿਆਦਾ ਸਮਾਨ ਦੇਖ ਕੇ ਉਲਝ ਗਈ ਵੀ ਮੈਂ ਕੀ ਪਾਵਾਂ।
ਹਾਂ, ਐ ਠੇਠ ਪੰਜਾਬੀ ਚ ਕਹੋ ਵੀ ਹਰਫਲ ਗਏ।
ਹੌਲੀ ਖਾ ਲਓ,
ਹੂੰ
ਹੌਲੀ ਖਾ ਲਓ।
ਚੌਲਾਂ ਦੇਖ ਕੇ ਸਬਰ ਨਹੀਂ ਹੁੰਦਾ ਹੈਗਾ।
ਲਾਲੀ ਵੇਲਾ ਹੋਇਆ ਬੈਠਾ, ਲਾਲੀ ਨੇ ਨਹੀਂ ਖਾਣਾ ਕੁਛ? ਆਈਸਕ੍ਰੀਮ, ਰੋਟੀ ਨਹੀਂ ਖਾਣੀ? ਓਕੇ।
ਅੜੀ ਨਹੀਂ ਖਰਾਕ ਹੈ ਮੁੰਡੇ ਦੀ।
ਉਹਨੇ ਹੁਣੇ ਉਹ ਖਾਦੇ ਨੇ ਨਾ ਪਕੌੜੇ, ਲੇਟ ਲੇਟ ਸੀ ਨਾ ਆਪਾਂ ਤਾਂ ਕਦੋਂ ਦੇ ਖਾਦੇ ਆ। ਆਈਸਕ੍ਰੀਮ ਖਾਣਾ?
ਇਹ ਕੋਈ ਹੋਰ ਵੀ ਮੰਗਦਾ ਜੀ।
ਕੀ ਕੀ ਮੰਗਦਾ ਸੀ?
ਕੀ ਮੰਗਦਾ ਸੀ? ਕੀ ਮੰਗਦਾ ਸੀ? ਹਮੇਂ ਇਸ ਬਾਤ ਦਾ ਜਵਾਬ ਚਾਹੀਏ।
ਕੀ ਮੰਗਦਾ ਸੀ? ਪਾਣੀ ਆ ਗਿਆ।
No ਜੀ, thank you, thank you, thank you.
ਵਧੀਆ ਲੱਗ ਰਿਹਾ ਇਹ ਖਾ ਕੇ ਹੈ।
ਟੇਸਟ ਆਪਣਾ ਆਪਣਾ ਹੁੰਦਾ।
ਤੁਸੀਂ ਕਹੋ ਨਾ ਮਜਬੂਰੀ ਚ ਖਾਣਾ ਪੈ ਰਿਹਾ।
ਹਾਂਜੀ ਬਾਬਾ,
अरे बाप रे, ये तो धोती खोल रहा है।
<laughs> ਨਹੀਂ, ਟੇਸਟ ਹੈ।
ਵੀ ਹੁਣ ਪਾ ਕੇ ਲਿਆਏ ਆ ਤਾਂ ਖਾਣਾ ਹੀ।
ਐ ਕਰ ਫਿਰ ਚਾਚੂ ਨਾਲ ਜਾ, ਜਾਓ ਚਾਚੂ ਨਾਲ ਜਾਓ।
ਓਹ ਓਹ ਜਿਵੇਂ ਵਿਆਹ ਵਾਲੀ ਮੂਵੀ ਚ ਕਰਦੇ ਨੇ। ਇਧਰ ਇੱਕ ਗੱਲ ਕਹਾਂ, ਹੌਲੀ ਖਾ ਲਓ।
ਹਾਂ,
ਮੈਂ ਖਤਮ ਵੀ ਕਰਤਾ ਸਾਰਾ, ਡੈਡੀ ਦਾ ਵੀ ਖਤਮ ਹੋਣ ਲੱਗਿਆ।
अच्छा।
ਤੁਸੀਂ
ਖਾਦਾ ਨਹੀਂ ਗਿਆ।
ਮੈਂ ਵੀ ਆਈਸਕ੍ਰੀਮ ਖਾਣੀ ਹੈ।
Very bad.
Very bad.
ਤੁਸੀਂ ਖਾ ਲਈ ਰੋਟੀ? ਖਾ ਲਈ?
ਹੁਣ ਖਾ ਰਹੇ ਆਈਸਕ੍ਰੀਮ।
ਹਾਂ ਜੀ ਮਿੱਤਰੋ, ਢਿੱਡੀ ਭਰ ਗਏ,
ਖਾਲੀ ਰਹਿੰਦੀ ਆ।
ਰੱਜ ਪੁੱਜ ਗਏ, ਪੂਰਾ ਸਵਾਦ ਆਇਆ ਵਿਆਹ ਦੇ ਵਿੱਚ ਹਨਾ। ਮਤਲਬ ਵਿਆਹ ਦਾ ਫੰਕਸ਼ਨ ਵੀ ਬਹੁਤ ਵਧੀਆ ਸੀ, ਖਾਣ ਪੀਣ ਵੀ ਬਹੁਤ ਵਧੀਆ ਸੀ ਤੇ ਅਸੀਂ ਇੰਜੋਏ ਕਰਨਾ ਸਮਝਦੇ ਆ ਖਾਣ ਪੀਣ ਨੂੰ, ਨੱਚਣਾ ਨੁੱਚਣਾ ਤਾਂ ਕਿੰਨੇ ਸੀ। ਤੇ ਚਲੋ ਵਧੀਆ ਸੀਗਾ ਫੰਕਸ਼ਨ, ਇੰਜੋਏ ਕੀਤਾ ਪੂਰਾ, ਖਾਦਾ ਪੀਤਾ ਬਣਾ ਕੇ ਅਸੀਂ ਬੜਾ ਵਧੀਆ ਇੰਜੋਏ ਕੀਤਾ, ਬਹੁਤ ਵਧੀਆ ਲੰਘ ਗਿਆ ਦਿਨ।
ਹੂੰ, ਇੰਜੋਏ ਕੀਤਾ ਪੂਰਾ, ਖਾਦਾ ਪੀਤਾ ਪੂਰਾ।
ਚਲੋ ਤੇ ਹੁਣ ਚੱਲਦੇ ਆਪਾਂ ਘਰ ਨੂੰ।
ਚਲੋ।